ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਵੱਲੋਂ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੀ ਕੀਤੀ ਗਈ ਕੋਸ਼ਿਸ਼। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਨੂੰ ਲੈ ਕੇ ਸੰਗਤਾਂ ਦੇ ਵਿੱਚ ਦਿਖਿਆ ਉਤਸ਼ਾਹ। ਜਥੇਦਾਰ ਕੁਲਦੀਪ ਸਿੰਘ ਗੜਗੱਜ ਕਰਨਗੇ ਜਥੇ ਦੀ ਅਗਵਾਈ। CM ਭਗਵੰਤ ਮਾਨ ਦੇ ਵੱਲੋਂ ਤਰਨ ਤਾਰਨ ਦੇ ਵਿੱਚ ਕੀਤਾ ਗਿਆ road show. Health minister doctor Balbir Singh ਦੇ ਵੱਲੋਂ ਹੁਣ ਲੋਕਾਂ ਦੀ ਹੁਣ ਪਰੇਸ਼ਾਨੀਆਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਡਾਕਟਰ ਬਲਬੀਰ ਦੇ ਵੱਲੋਂ ਹੁਣ ਕਈ ਐਦਾਂ ਦੀਆਂ ਇਨੀਸ਼ੀਏਟਿਵ ਜਿਹੜੇ ਨੇ ਉਹ ਲਿੱਤੇ ਗਏ ਨੇ ਤੇ ਹੁਣ ਲੋਕਾਂ ਨੂੰ, ਜਿਹੜੇ ਮਰੀਜ਼ ਹਸਪੀਟਲ ਦੇ ਵਿੱਚ ਜਾਂਦੇ ਨੇ, ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਖਾਸ ਤੌਰ ਤੇ ਹਸਪੀਟਲ ਦੇ ਵਿੱਚ ਲੰਬੀ ਲੰਬੀ ਲਾਈਨਾਂ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ ਸੀ, ਹੁਣ ਉਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹੁਣ ਟੈਕਨੋਲੋਜੀ ਦੇ ਰਾਹੀਂ ਜਿਹੜੀ ਲੋਕਾਂ ਨੂੰ ਸੁਵਿਧਾਵਾਂ ਨੇ ਉਹ ਮਿਲਣਗੀਆਂ, ਜਿਸ ਤੋਂ ਬਾਅਦ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਘੱਟ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਖਾਸ ਕਰਕੇ ਜਿਹੜੇ ਲੋਕ ਲੰਬੀ ਲੰਬੀ ਲਾਈਨਾਂ ਦੇ ਵਿੱਚ ਖੜਦੇ ਸਨ, ਹੁਣ ਉਹਨਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਵੀ ਖਤਮ ਹੁੰਦੀਆਂ ਨਜ਼ਰ ਆਉਣਗੀਆਂ। ਅਤੇ ਹੁਣ ਹਸਪੀਟਲ ਅਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਜਿਹੜੇ ਇਨੀਸ਼ੀਏਟਿਵਸ ਨੇ ਉਹ ਲਿੱਤੇ ਗਏ ਨੇ ਅਤੇ ਇਸ ਬਾਰੇ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ।
ਦੇਖੋ, ਅੱਜ ਦੋ ਪ੍ਰੋਗਰਾਮ ਹੈ। ਪਹਿਲਾ ਤਾਂ ਹੈਗਾ ਈ ਹਸਪੀਟਲ, ਜਿਹਦੇ ਵਿੱਚ ਪਹਿਲਾਂ ਰਜਿਸਟ੍ਰੇਸ਼ਨ ਹੈ, ਪੇਸ਼ੈਂਟ ਇੱਥੇ ਆਉਂਦਾ, ਫਿਰ ਉਹ ਲਾਈਨ 'ਚ ਖੜਦਾ। ਅਸੀਂ ਕਾਊਂਟਰ ਬਣਾਏ ਆ ਬਹੁਤ ਸਾਰੇ, ਉੱਥੇ ਵੀ ਟੋਕਨ ਸਿਸਟਮ ਸ਼ੁਰੂ ਕੀਤਾ, ਉਹਦੇ ਨਾਲ ਬਹੁਤ ਫਾਇਦਾ ਹੋਇਆ। ਬਟ ਹੁਣ ਪੇਸ਼ੈਂਟ ਘਰੋਂ ਆਪਣੀ ਪਰਚੀ ਖੁਦ ਬਣਾ ਕੇ ਜਿਹਨੂੰ ਜਿਹੜਾ ਟੈਕ ਸੇਵੀ ਹੈਗਾ ਨਾ ਜੀ, ਅੱਜ ਕੱਲ੍ਹ ਜਿਹੜੇ ਹਰ ਘਰ 'ਚ ਕੋਈ ਨਾ ਕੋਈ ਬੱਚਾ ਹੁੰਦਾ, ਉਹ ਘਰੋਂ ਆਪਣੀ ਅਪਾਇੰਟਮੈਂਟ ਲੈ ਕੇ ਆਪਣੀ ਪਰਚੀ ਬਣਾ ਕੇ ਸਿੱਧਾ ਆਪਣਾ OPD ਵਿੱਚ ਜਾ ਸਕਦਾ, ਉਹਨੂੰ ਇੱਥੇ ਆ ਕੇ ਵੇਟ ਕਰਨ ਦੀ ਲੋੜ ਨਹੀਂ ਹੈ। ਤੇ ਦੂਜਾ ਇਹਦੇ ਨਾਲ ਹੈਗਾ ਜਿਹੜੀਆਂ ਉਹਦੀ ਰਿਪੋਰਟਸ ਹੁੰਦੀਆਂ ਵੀ ਜਦੋਂ ਉਹਨਾਂ ਨੇ ਆਪਣਾ ਬਲੱਡ ਭੇਜਤਾ, ਉਹਦੇ ਵਾਸਤੇ ਜਿਹੜਾ ਸੈਂਪਲ ਇੱਕੋ ਜਗ੍ਹਾ ਤੇ ਲਏ ਜਾਣਗੇ ਸਾਰੇ, ਚਲਾ ਗਿਆ, ਉਹਦੀ ਜਿਹੜੀ ਰਿਪੋਰਟ ਹੈਗੀ ਆ ਉਹ ਡਾਕਟਰ ਕੋਲੇ ਆਉਣੀ ਸ਼ੁਰੂ ਹੋ ਗਈ ਆ ਇਮੀਡੀਏਟ। ਤੇ ਵਿਦਇਨ ਹਫਤੇ 10 ਤੋਂ 15 ਦਿਨ ਦੇ ਵਿੱਚ ਜਿਹੜੀ ਹੈਗੀ ਆ ਪੇਸ਼ੈਂਟ ਦੇ ਮੋਬਾਈਲ ਦੇ ਉੱਤੇ ਵੀ ਉਹਨਾਂ ਨੂੰ ਸਾਰੀ ਰਿਪੋਰਟ ਮਿਲ ਜਾਏਗੀ। ਪਹਿਲਾਂ ਉਹ ਕਾਗਜ਼ ਤੇ ਲਿਖ ਕੇ ਦਿੰਦੇ ਸੀ, ਪੇਸ਼ੈਂਟ ਕਹਿੰਦੇ ਸੀ ਪੜ੍ਹੀ ਨਹੀਂ ਜਾਂਦੀ ਜੀ, ਪਹਿਲਾਂ ਸੈਂਪਲ ਦੇ ਕੇ ਆਉਂਦੇ ਸੀ, ਫਿਰ ਰਿਪੋਰਟ ਲੈਣ ਜਾਂਦੇ ਸੀ। ਪੇਸ਼ੈਂਟ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਤੇ ਇਸੇ ਤਰ੍ਹਾਂ ਜਿਹੜਾ ਰਜਿਸਟ੍ਰੇਸ਼ਨ ਦੇ ਵਿੱਚ, ਇਨਵੈਸਟੀਗੇਸ਼ਨਸ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਇਹਦੀ ਐਪਲੀਕੇਸ਼ਨ ਹੈਗੀਆਂ। ਜਿਵੇਂ ਜਿਹੜੇ ਬੱਚੇ ਹੈਗੇ ਆ, ਜਿਸ ਤਰ੍ਹਾਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਉਹ ਦੱਸਣਗੇ ਵੀ ਇੱਥੇ ਕਿਹੜਾ ਡਿਪਾਰਟਮੈਂਟ ਕਿੱਥੇ ਆ, ਤੁਸੀਂ ਤੁਹਾਡਾ ਚੈੱਕਅਪ ਕਿੱਥੇ ਹੋਣਾ। ਇਸ ਤੋਂ ਬਾਅਦ ਜਿਹੜੇ ਪੰਜਾਬ ਸਰਕਾਰ ਹੈ ਔਰ ਕਿਹੜੀਆਂ ਸਹੂਲਤਾਂ ਦੇ ਰਹੀ ਹੈ, ਉਹਨਾਂ ਨੂੰ ਈਵਨ ਪ੍ਰਾਇਮਰੀ ਕੇਅਰ ਦੱਸਣਗੇ ਵੀ ਤੁਹਾਡੇ ਘਰ ਦੇ ਨੇੜੇ ਜਿਹੜਾ ਕਿਹੜਾ ਮੁਹੱਲਾ ਕਲੀਨਿਕ ਹੈਗਾ, ਉਹਦੀ ਸਾਰੀ ਡਿਟੇਲ ਦੱਸਣਗੇ ਵੀ ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ, ਬਾਅਦ 'ਚ ਤੁਹਾਨੂੰ ਦਵਾਈ ਲੈਣ ਲਈ ਇੱਥੇ ਆਉਣ ਦੀ ਲੋੜ ਨਹੀਂ ਹੈ।
ਜਾਂ ਤੁਹਾਡਾ ਜਿਹੜਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਬ ਡਿਵੀਜ਼ਨ ਹਸਪਤਾਲ ਹੈ, ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ। ਇੱਥੇ ਤੁਸੀਂ ਤਾਂ ਹੀ ਆਉਣਾ ਜਦੋਂ ਹਸਪੀਟਲ ਵਾਲੇ ਤੁਹਾਨੂੰ ਭੇਜਣ, ਇੱਕ ਪ੍ਰੋਪਰ ਰੈਫਰਲ ਸਿਸਟਮ ਹੋਏਗਾ। ਸੋ ਬਹੁਤ ਸਾਰੀਆਂ ਸਹੂਲਤਾਂ, ਪੇਸ਼ੈਂਟ ਦੀ ਜ਼ਿੰਦਗੀ ਆਸਾਨ ਹੋਏਗੀ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪੇਸ਼ੈਂਟ ਇੱਥੇ ਆਏਗਾ, ਉਹਨੂੰ ਕੋਈ ਇੱਕ ਹਮਦਰਦ ਬੰਦਾ ਮਿਲੇਗਾ ਜਿਹੜਾ ਉਹਦੀ ਗੱਲ ਸੁਣੇਗਾ, ਉਹਨੂੰ ਰੀਅਸ਼ੋਰ ਕਰੇਗਾ। ਪੇਸ਼ੈਂਟ ਦਾ ਜਿਹੜਾ ਫੀਅਰ ਹੈ ਉਹ ਖਤਮ ਹੋ ਜਾਏਗਾ, ਅੱਧੀ ਬਿਮਾਰੀ ਉਹਦੀ ਠੀਕ ਹੋ ਜਾਂਦੀ ਹੈ ਉਹਦੇ ਨਾਲ, ਜੇ ਕੋਈ ਉਹਨੂੰ ਪਿਆਰ ਨਾਲ ਗੱਲ ਕਰਨ ਵਾਲਾ ਮਿਲ ਜਾਏ। ਸੋ ਇਹ ਦੋਨੋਂ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਇਹਨਾਂ ਦਾ ਮਕਸਦ ਹੈ ਕਿ ਮਰੀਜ਼ ਦਾ ਜਿਹੜਾ ਹਸਪੀਟਲ ਸਟੇ ਹੈ ਉਹ ਹੈਰੋਇੰਗ ਨਾ ਹੋਵੇ, ਡਰਾਉਣਾ ਨਾ ਹੋਵੇ, ਉਹ ਦੁੱਖ ਤਕਲੀਫ ਚ ਆਵੇ ਤੇ ਇੱਥੋਂ ਉਹਦਾ ਦੁੱਖ ਨਿਵਾਰਨ ਹੋ ਕੇ ਇੱਕ ਸੁਖਮਈ ਜਿਹੜਾ ਹੈਗਾ ਸੁਨੇਹਾ ਲੈ ਕੇ ਜਾਵੇ।
ਸਿੱਖ ਗੁਰੂ ਧਾਮਾਂ ਨੂੰ ਲੈ ਕੇ ਹੁਣ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਸ਼੍ਰੀ ਨਨਕਾਣਾ ਸਾਹਿਬ ਵਿਖੇ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਈਆਂ ਅਤੇ 1796 ਸਿੱਖ ਸ਼ਰਧਾਲੂ ਜਿਹੜੇ ਨੇ ਉਹਨਾਂ ਦਾ ਵੀਜ਼ਾ ਲੱਗਿਆ, ਜਿਸ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਨ ਜਾਣਗੇ ਇਹ ਸ਼ਰਧਾਲੂ ਅਤੇ ਇਹਨਾਂ ਦੀ ਜਿਹੜੀ ਵਾਪਸੀ ਹੈ, ਜਥੇ ਦੀ ਵਾਪਸੀ ਜਿਹੜੀ ਹੈ ਉਹ 13 ਨਵੰਬਰ ਨੂੰ ਹੋਵੇਗੀ ਅਤੇ ਜਥੇਦਾਰ ਕੁਲਦੀਪ ਸਿੰਘ ਕਰਨਗੇ ਜਥੇ ਦੀ ਅਗਵਾਈ ਅਤੇ ਇਸ ਨੂੰ ਲੈ ਕੇ ਖੁਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਹਿਲਾਂ ਤੇ ਸਮੁੱਚੇ ਸੰਸਾਰ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਨੂੰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਸਮੁੱਚੇ ਸੰਸਾਰ ਦੇ ਵਿੱਚ ਅਮਨ ਅਮਾਨ ਹੋਵੇ ਤੇ ਅਸੀਂ ਬਹੁਤ ਭਾਈਚਾਰੇ ਅਤੇ ਇਤਫਾਕ ਦੇ ਨਾਲ ਸਮੁੱਚੇ ਸੰਸਾਰ ਦੇ ਵਿੱਚ ਰਹੀਏ। ਅੱਜ ਦਾ ਜਿਹੜਾ ਇਹ ਵਿਸ਼ੇਸ਼ ਜਥਾ ਵਾ, ਜੋ ਪ੍ਰੋਟੋਕਾਲ ਦੇ ਸਾਡੇ ਜਥੇ ਆ, ਉਹਦੇ ਤਹਿਤ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਜੋ ਤੇਜਾ ਸਿੰਘ ਸਮੁੰਦਰੀ ਹਾਲ ਆ ਮੁੱਖ ਦਫ਼ਤਰ, ਉੱਥੇ ਤੋਂ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਲਈ ਰਵਾਨਾ ਹੋਣ ਲੱਗਾ। ਹਰ ਸਿੱਖ ਦੀ ਅਰਦਾਸ ਹੁੰਦੀ ਆ, ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਮੈਂ ਸਮਝਦਾ ਵੀ ਅੱਜ ਜਿੰਨੇ ਵੀ ਸਾਡੇ ਪ੍ਰਾਣੀ ਇੱਥੋਂ ਚੱਲੇ ਆ, ਗੁਰਸਿੱਖ ਸੰਗਤਾਂ ਚੱਲੀਆਂ, ਇਹਨਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਵਾ। ਗੁਰੂ ਨਾਨਕ ਪਾਤਸ਼ਾਹ ਨੇ ਆਪ ਇਹਨਾਂ ਨੂੰ ਆਵਾਜ਼ ਮਾਰੀ ਆ ਕਿ ਇਹ ਉਸ ਮੁਬਾਰਕ ਧਰਤੀ ਦੇ ਦਰਸ਼ਨ ਕਰਨ ਚੱਲੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਅਸੀਂ ਇਹ ਚਾਹੁੰਦੇ ਆ ਕਿ ਇਹ ਜੋ ਸਾਡੇ ਪ੍ਰੋਟੋਕਾਲ ਦੇ ਜਥੇ ਜਿਵੇਂ ਇਸ ਵਾਰੀ ਚੱਲਿਆ, ਜਿੰਨੇ ਵੀ ਸਾਡੇ ਜਥੇ ਆ, ਇਹ ਇਸੇ ਤਰ੍ਹਾਂ ਜਾਣ ਤਾਂ ਕਿ ਸੰਗਤਾਂ ਆਪਣੇ ਗੁਰਦੁਆਰਿਆਂ ਦੇ ਖੁੱਲੇ ਦਰਸ਼ਨ ਦੀਦਾਰ ਕਰ ਸਕਣ। ਪਿਛਲੇ ਲੰਮੇ ਸਮੇਂ ਤੋਂ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲਾ, ਉਹ ਕੱਲਾ।
CM ਭਗਵੰਤ ਮਾਨ ਦੇ ਵੱਲੋਂ ਤਰਨ ਤਾਰਨ ਦੇ ਵਿੱਚ ਰੋਡ ਸ਼ੋਅ ਕੀਤਾ ਅਤੇ ਰੋਡ ਸ਼ੋਅ ਦੇ ਦੌਰਾਨ CM ਭਗਵੰਤ ਮਾਨ ਦੇ ਵੱਲੋਂ ਹਰਮੀਤ ਸੰਧੂ ਦੇ ਹੱਕ ਦੇ ਵਿੱਚ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਦੇ ਵੱਲੋਂ ਪਿੰਡਾਂ ਦੀਆਂ ਪਰੇਸ਼ਾਨੀਆਂ ਨੂੰ ਸਾਹਮਣੇ ਰੱਖਿਆ ਗਿਆ ਅਤੇ ਉਹਨਾਂ ਦੇ ਵੱਲੋਂ ਇਹ ਵੀ ਉਮੀਦ ਜਤਾਈ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੀ ਪਰੇਸ਼ਾਨੀਆਂ ਨੂੰ ਸੁਣਿਆ ਜਾਵੇਗਾ ਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਵੇਂ ਸਕੂਲ ਹੋ ਗਏ ਜਾਂ ਫਿਰ ਹੋਰ ਪਰੇਸ਼ਾਨੀਆਂ, ਉਸ ਨੂੰ ਲੈ ਕੇ ਵੀ CM ਭਗਵੰਤ ਮਾਨ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ।
ਪਹਿਲਾਂ ਸਕੂਲਾਂ 'ਚ ਮਾਸਟਰ ਆਉਂਦੇ ਸੀ ਤਾਂ ਉਸੇ ਪਿੰਡ 'ਚ ਹੀ ਕਿਸੇ ਦਾ ਕਮਰਾ ਲੈ ਕੇ ਜਾਂ ਕਿਸੇ ਦੇ ਘਰੇ ਰਹਿ ਜਾਂਦੇ ਸੀ। ਆਥਣੇ ਵੀ ਜਿਹੜੇ ਬੱਚੇ ਨੇ ਉਹ ਮਾਸਟਰ ਜੀ ਕੋਲ ਜਾ ਆਉਂਦੇ ਸੀ। ਹੁਣ ਮੈਨੂੰ ਇੱਥੇ ਸਰਪੰਚ ਸਾਹਿਬ ਮਿਲੇ ਨੇ, ਉਹਨਾਂ ਨੇ ਕਿਹਾ 10ਵੀਂ ਦਾ ਸਕੂਲ ਹੈ, 10ਵੀਂ ਦਾ ਸਕੂਲ ਹੈ, ਇਹਨੂੰ 12ਵੀਂ ਦਾ ਕਰਨਾ ਹੈ। ਦੇਖ ਲਓ ਤੁਸੀਂ, 70 ਸਾਲ ਹੋ ਗਏ, 75 ਸਾਲ ਹੋ ਗਏ ਸੰਵਿਧਾਨ ਬਣੇ ਨੂੰ, ਹਜੇ ਤੱਕ ਆਪਾਂ ਸਕੂਲ ਨਹੀਂ ਪੂਰੇ ਹੋਏ, ਸੀਵਰੇਜ ਨਹੀਂ ਪੂਰੇ ਹੋਏ, ਟੋਬੇ ਛੱਪੜ ਨਹੀਂ ਠੀਕ ਹੋਏ। ਇਦੋਂ ਪਹਿਲਾਂ ਜਿਹੜੇ ਆਉਂਦੇ ਰਹੇ, ਜਿੱਤ ਕੇ ਜਾਂਦੇ ਰਹੇ, ਆਪਦੇ ਟੱਬਰਾਂ ਨੂੰ ਪਾਲਦੇ ਰਹੇ, ਆਪਣੇ ਬਾਰੇ ਕਿਸੇ ਨੇ ਸੋਚਿਆ ਨਹੀਂ। ਆਪਣੇ ਬਾਰੇ ਦਾ ਮਤਲਬ ਮੈਂ ਵੀ ਤੁਹਾਡੇ ਚੋਂ ਹੀ ਹਾਂ। ਫਿਰ ਆਪਾਂ ਨੂੰ ਆਉਣਾ ਪਿਆ ਵੀ ਭਾਈ ਚਲੋ ਅਸੀਂ ਕਾਗਜ਼ ਭਰ ਦਿੰਨੇ ਆ, ਵੀ ਚਲ ਆਪ ਕਰਕੇ ਦੇਖ ਲੈਂਦੇ ਆ। ਜਦੋਂ ਕਾਗਜ਼ ਭਰਤੇ, ਤੁਸੀਂ ਵੋਟਾਂ ਪਾਤੀਆਂ, ਤਾਂ ਰਾਜ ਪ੍ਰਬੰਧ ਆਪਣੇ ਹੱਥ 'ਚ ਆ ਗਿਆ। ਹੁਣ ਉਹ ਗਾਲਾਂ ਕੱਢਦੇ ਫਿਰਦੇ ਆ ਸਾਨੂੰ, ਭਗਵੰਤ ਮਾਨ ਤਾਂ ਬਹੁਤ ਮਾੜਾ ਬੰਦਾ ਹੈ ਬਈ, ਇਹ ਤਾਂ ਬਰਬਾਦ ਕਰ ਦੂਗਾ ਫਲਾਣਾ। ਕੀ ਬਰਬਾਦ ਕਰ ਦੂਗਾ? ਅਸੀਂ ਸਕੂਲ ਬਣਾਈ ਜਾਂਦੇ ਹਾਂ, ਸਕੂਲਾਂ ਨਾਲ ਕੋਈ ਬਰਬਾਦ ਹੁੰਦਾ? ਹਸਪਤਾਲਾਂ ਨਾਲ ਕੋਈ ਬਰਬਾਦ ਹੁੰਦਾ ਕੋਈ ਸੂਬਾ? ਬਿਜਲੀ ਤੁਹਾਨੂੰ ਦਿਨੇ ਆਉਂਦੀ ਹੈ ਨਾ ਮੋਟਰਾਂ ਵਾਲੀ, ਪਹਿਲਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਸੀ, ਇਹਦੇ ਨਾਲ ਬਰਬਾਦ ਹੁੰਦਾ ਸੂਬਾ? ਬਿਜਲੀ ਦੇ ਬਿੱਲ 90% ਘਰਾਂ ਨੂੰ ਜ਼ੀਰੋ ਆਉਂਦੇ ਨੇ, ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ? 56,856 ਨੌਕਰੀਆਂ ਦੇ ਚੁੱਕਿਆ ਹੁਣ ਤੱਕ, ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ? ਬਰਬਾਦ ਤਾਂ ਇਹਨਾਂ ਨੇ ਕੀਤਾ ਪਹਿਲਾਂ ਚਿੱਟਾ ਵੰਡ ਵੰਡ ਕੇ, ਚਿੱਟੇ ਦੀਆਂ ਪੁੜੀਆਂ, ਚਿੱਟੇ ਦੇ ਟੀਕੇ ਵੰਡ ਕੇ। ਔਰ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਬੋਲਣ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਉਹ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਉਹ ਮੈਡਮ ਕਹਿੰਦੀ, ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਮਜੀਠੀਆ ਪੁੜੀ, ਮਜੀਠੀਆ ਟੀਕਾ, ਉਦੋਂ ਆਹ ਕਹਿੰਦੇ ਹੁੰਦੇ ਸੀ। ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ। ਸੋ ਵੀਰੋ, ਇਹ ਆਪਦੇ ਘਰ ਭਰਦੇ ਰਹੇ। ਇਹਨਾਂ ਦਾ ਇੱਕੋ ਹੀ ਏਜੰਡਾ ਸੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ।
ਲੋਕ ਜਾਣ ਢੱਠੇ ਖੂਹ 'ਚ, ਲੋਕ ਜਿੱਥੇ ਮਰਜ਼ੀ ਜਾਣ, ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ। ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ, ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ, ਬਸ ਇੱਥੇ ਹੀ ਛੱਡਤੇ। ਕਿਉਂ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀਆਂ। ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਵੱਲੋਂ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੀ ਕੀਤੀ ਗਈ ਕੋਸ਼ਿਸ਼। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਨੂੰ ਲੈ ਕੇ ਸੰਗਤਾਂ ਦੇ ਵਿੱਚ ਦਿਖਿਆ ਉਤਸ਼ਾਹ। ਜਥੇਦਾਰ ਕੁਲਦੀਪ ਸਿੰਘ ਗੜਗੱਜ ਕਰਨਗੇ ਜਥੇ ਦੀ ਅਗਵਾਈ। CM ਭਗਵੰਤ ਮਾਨ ਦੇ ਵੱਲੋਂ ਤਰਨਤਾਰਨ ਦੇ ਵਿੱਚ ਕੀਤਾ ਗਿਆ ਰੋਡ ਸ਼ੋਅ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।